ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ ਤੇ ਆਪਾਂ ਲੱਗੇ ਹੋਏ ਹਾਂ ਜੀ ਕੰਮਾਂ ਕਾਰਾਂ ਤੇ। ਬੱਚੇ ਸਕੂਲ ਚਲੇ ਗਏ ਸੀਗੇ, ਸ਼ਾਇਦ ਦੇ ਪਾਪਾ ਵੀ ਚਲੇ ਗਏ ਸੀਗੇ। ਮੈਂ ਬਾਅਦ ਵਿੱਚ ਉੱਠ ਕੇ ਆਪਣਾ ਲੱਗ ਗਈ, ਮਤਲਬ ਕਿ ਮੈਂ ਉੱਠ ਕੇ ਤਾਂ ਨਹੀਂ ਲੱਗੀ, ਮੈਂ ਉਹਨਾਂ ਦੇ ਜਾਣ ਤੋਂ ਬਾਅਦ ਆਪਣਾ ਰੈਸਟ ਕੀਤੀ, ਕਿਉਂਕਿ ਤੁਹਾਨੂੰ ਪਤਾ ਫਿਰ ਮੈਂ ਮੇਰੀ ਤਬੀਅਤ ਖਰਾਬ ਹੋਈ ਹੋਈ ਆ, ਹੈ ਨਾ। ਅਤੇ ਆਪਾਂ ਆਪਣੀ ਰੈਸਟ ਕਰਕੇ ਫਿਰ ਮੈਨੂੰ ਲੱਗਦਾ ਮੈਂ ਲੱਗੀ ਹਾਂ ਗਿਆਰਾਂ ਕੁ ਵਜੇ ਕੰਮ ਕਰਨ, ਗਿਆਰਾਂ ਗਿਆਰਾਂ ਬਾਰਾਂ ਵਜੇ, ਹੈ ਨਾ। ਅਤੇ ਜਦੋਂ ਮੈਨੂੰ ਲੱਗਿਆ ਵੀ ਹਾਂ ਹੁਣ ਮੈਂ ਝਾੜੂ ਪੋਚਾ ਕਰ ਸਕਦੀ ਹਾਂ, ਵੀ ਮੇਰਾ ਹੁਣ ਸਿਹਤ ਜੀ ਠੀਕ ਆ, ਫਿਰ ਮੈਂ ਉਦੋਂ ਲੱਗੀ ਹਾਂ। ਮੈਂ ਅੱਜ ਧੱਕਾ ਨਹੀਂ ਕੀਤਾ ਆਪਣੇ ਸਰੀਰ ਨਾਲ। ਅਤੇ ਇੱਥੇ ਆਪਾਂ ਲੱਗ ਗਏ ਸੀਗੇ ਝਾੜੂ ਲਗਾਉਣ, ਸੈਟਿੰਗ ਆਪਾਂ ਸਾਰੀ ਕਰਤੀ ਸੀਗੀ। ਅਤੇ ਅੱਜ ਮੇਰੇ ਤੋਂ ਜ਼ਿਆਦਾ ਵੀਡੀਓ ਕੋਈ ਜ਼ਿਆਦਾ ਸ਼ੂਟ ਨਹੀਂ ਹੋਈ, ਜਿੰਨੀ ਕੁ ਵੀ ਸ਼ੂਟ ਹੋਈ ਆ ਪਲੀਜ਼ ਜ਼ਰੂਰ ਦੇਖਿਓ, ਫੁੱਲ ਵਾਚ ਜ਼ਰੂਰ ਕਰਿਓ, ਹੈ ਨਾ। ਅਤੇ ਇੱਥੇ ਜੀ ਆਪਾਂ ਝਾੜੂ ਲਗਾ ਦਾਂਗੇ, ਝਾੜੂ ਲਗਾ ਕੇ ਫਿਰ ਆਪਣਾ ਲਵਾ ਲਗਾਵਾਂਗੇ ਪੋਚਾ। ਅਤੇ ਬੱਚੇ ਚਲੇ ਗਏ ਸੀਗੇ ਸਕੂਲ, ਉਹ ਉਹਨਾਂ ਮਤਲਬ ਕਿ ਟਿਫਨ ਵਗੈਰਾ ਉਹਨਾਂ ਨੂੰ ਅੱਜ ਮੈਂ ਦਿੱਤਾ ਸੀਗਾ, ਸਬਜ਼ੀ ਨਾਲ ਰੋਟੀ ਦਿੱਤੀ ਸੀਗੀ। ਰਾਤ ਆਪਾਂ ਬਣਾਈ ਸੀਗੀ ਸ਼ਿਮਲਾ ਮਿਰਚ, ਫਿਰ ਮੈਂ ਉਹੀ ਸ਼ਿਮਲਾ ਮਿਰਚ ਦੀ ਸਬਜ਼ੀ ਪਾਤੀ ਸੀਗੀ ਟਿਫਨ ਦੇ ਵਿੱਚ, ਅਤੇ ਉਹ ਸ਼ਿਮਲਾ ਮਿਰਚ ਦੀ ਸਬਜ਼ੀ ਲੈ ਗਏ ਸੀਗੇ। ਅਤੇ ਉਸ ਤੋਂ ਬਾਅਦ ਜੀ ਆਪਾਂ ਹੁਣ ਸਟੋਰ 'ਚ ਵੀ ਕੱਢ ਲਿਆਵਾਂਗੇ, ਝਾੜੂ ਕੱਢ ਲਿਆਂਦਾ। ਫਿਰ ਮੈਂ ਕਿਹਾ ਵੀ ਚਲੋ ਹੁਣ ਹੌਲੀ ਹੌਲੀ ਕੰਮ ਕਰਨੇ ਤਾਂ ਹੈਗੇ ਹੀ, ਆਪਾਂ ਲੱਗੇ ਹੋਏ ਸੀਗੇ ਕੰਮ ਕਰਨ। ਹਾਂਜੀ, ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅਤੇ ਆਪਾਂ ਇੱਥੇ ਝਾੜੂ ਲਗਾਤਾ ਸੀਗਾ। ਇਸ ਤੋਂ ਬਾਅਦ ਜੀ ਮੈਂ ਜਾਊਂਗੀ ਬਾਹਰ। ਬਾਹਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਕਿਉਂਕਿ ਝਾੜੂ ਲੱਗਦਾ ਨਹੀਂ ਹੈਗਾ। ਪਹਿਲਾਂ ਮੈਂ ਮੋਟੇ ਮੋਟੇ ਜਿਹੇ ਪੱਤੇ ਝਾੜੂ ਨਾਲ ਸਾਫ਼ ਕਰਤੇ ਸੀਗੇ, ਬਟ ਜਿਹੜੀ ਤੂੜੀ ਵਗੈਰਾ ਨਾ ਉਹ ਸਾਰੀ ਹੈ ਨਾ ਉਹ ਨਹੀਂ ਫਿਰ ਉੱਪਰ ਨੂੰ, ਮਤਲਬ ਕਿ ਜਿੰਨਾ ਉਹਨੂੰ ਆਪਾਂ ਝਾੜੂ ਲਗਾਉਂਦੇ ਹਾਂ ਸਾਰੀ ਬੈਕ ਮੁੜ ਮੁੜ ਕੇ ਆਈ ਜਾਂਦੀ ਹੈ, ਨਾਲੇ ਵੈਸੇ ਉੱਪਰ ਪੈਂਦੀ ਹੈ ਬਹੁਤ ਜ਼ਿਆਦਾ, ਹੈ ਨਾ। ਫਿਰ ਮੈਂ ਕੀ ਕੀਤਾ, ਮੈਂ ਜਿਹੜੇ ਪੱਤੇ ਸੀਗੇ ਅਮਰੂਦ ਵਗੈਰਾ ਦੇ ਜਾਂ ਹੋਰ ਸਾਹਮਣੇ ਵਾਲੇ ਦਰੱਖਤਾਂ ਦੇ ਆਏ ਹੋਏ ਸੀਗੇ, ਉਹ ਸਾਰੇ ਚੱਕ ਕੇ ਪਹਿਲਾਂ ਮੈਂ ਬਾਲਟੀ 'ਚ ਝਾੜੂ ਜਿਹਾ ਲਗਾ ਕੇ ਮੋਟਾ ਮੋਟਾ ਬਾਲਟੀ 'ਚ ਪਾਤੇ ਸੀਗੇ। ਉਸ ਤੋਂ ਬਾਅਦ ਸਾਰੀ ਆ ਤੂੜੀ ਜਿਹੀ ਜਿਹੜੀ ਸੀਗੀ ਮੈਂ ਪਾਣੀ ਮਾਰ ਕੇ ਬਾਹਰ ਕੱਢਤੀ ਸੀਗੀ। ਬਹੁਤ ਬੁਰਾ ਹਾਲ ਹੋਇਆ ਪਿਆ ਤੂੜੀਆਂ ਦਾ ਤਾਂ, ਹਜੇ ਪਤਾ ਨਹੀਂ ਕਦੋਂ ਕੁ ਚੱਕ ਹੋਣਗੀਆਂ। ਛੇਤੀ ਛੇਤੀ ਚੱਕ ਹੋ ਜਾਣ ਅਤੇ ਘਰਾਂ ਦੀਆਂ ਸਫਾਈਆਂ ਵੀ ਹੋਣ, ਕਿਉਂਕਿ ਜਿੰਨਾ ਚਿਰ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ ਉਹਨਾਂ ਟਾਈਮ ਤਾਂ ਸਫਾਈਆਂ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਉਨੀਆਂ ਹੀ ਚੀਜ਼ਾਂ ਦੁਬਾਰੇ ਭਰ ਜਾਂਦੀਆਂ ਨੇ। ਇੱਥੇ ਗੇਟ ਦੇ ਉੱਪਰ ਵੀ ਇੰਨੀ ਤੂੜੀ ਤੂੜੀ ਹੋਈ ਪਈ ਸੀਗੀ, ਬਹੁਤ ਜ਼ਿਆਦਾ ਡਸਟ ਹੋਈ ਹੋਈ ਸੀਗੀ, ਬਹੁਤ ਜ਼ਿਆਦਾ ਭਰਿਆ ਪਿਆ ਸੀਗਾ। ਅਤੇ ਮੈਂ ਕਿਹਾ ਚਲੋ ਗੇਟ 'ਤੇ ਵੀ ਪਾਣੀ ਮਾਰ ਦਿੰਦੀ ਹਾਂ। ਅਤੇ ਮਿੱਠੂ ਹੋਣੀ ਨਵਾ ਕੇ ਮੈਂ ਸਾਈਡ 'ਤੇ ਰੱਖੇ ਹੋਏ ਸੀਗੇ।
ਉਹ ਤਾਂ ਮੈਨੂੰ ਪਹਿਲਾਂ ਨਵ੍ਹਾਉਣੇ ਪੈਂਦੇ ਨੇ। ਅਤੇ ਇੱਕ ਨਾ ਇੱਕ ਘਰ ਦੇ ਵਿੱਚ ਛੋਟੀ ਜਿਹੀ ਨਾ, ਮੈਂ ਰਾਤ ਦੀ ਇੰਨੀ ਟੈਨਸ਼ਨ ਹੋਈ ਪਈ ਆ। ਅਵੀਜੋਤ ਨੇ ਦੇਖ ਲਈ, ਫਿਰ ਮੈਂ ਵੀ ਦੇਖ ਲਈ ਬਾਅਦ 'ਚ ਹੈ ਨਾ, ਮਤਲਬ ਕਿ ਅੱਜ ਦੇਖ ਲਈ ਮੈਂ ਵੀ ਹੈ ਨਾ। ਅਵੀਜੋਤ ਕਹਿੰਦਾ, ਮੰਮਾ, ਇੱਕ ਛੋਟੀ ਜਿਹੀ ਬਿਲਕੁਲ ਬੱਚਾ ਜਿਹਾ ਚੂਹੀ ਫਿਰਦੀ ਆ ਹੈ ਨਾ, ਚੂਹੀ ਦਾ ਜਿਵੇਂ ਬੱਚਾ ਫਿਰਦਾ ਏ ਹੈ ਨਾ। ਅਤੇ ਪਹਿਲਾਂ ਮੈਂ ਕਿਹਾ, ਨਹੀਂ ਅਵੀਜੋਤ, ਤੈਨੂੰ ਭੁਲੇਖਾ ਨਾ ਲੱਗਿਆ ਹੋਵੇ। ਫਿਰ ਜਦੋਂ ਮੈਂ ਵੀ ਦੇਖ ਲਿਆ ਨਾ, ਵਿੱਚ ਇੱਕ ਚੂਹੀ ਦਾ ਬੱਚਾ ਫਿਰਦਾ ਛੋਟਾ ਜਿਹਾ, ਮੈਨੂੰ ਇੰਨਾ ਡਰ ਹੋਇਆ ਪਿਆ ਵੀ ਹੋਰ ਨਾ ਹੋਣ ਹੈ ਨਾ, ਨਿਕਲ ਨਹੀਂ ਰਿਹਾ ਹੈਗਾ, ਮੈਨੂੰ ਸਮਝ ਨਹੀਂ ਲੱਗ ਰਹੀ ਵੀ ਕਿਵੇਂ ਕੱਢਾਂ ਉਹਨੂੰ ਹੈ ਨਾ। ਇੱਕ ਤਾਂ ਵੈਸੇ ਹੀ ਮੈਨੂੰ ਡਰ ਬਹੁਤ ਲੱਗਦਾ ਏ। ਅਤੇ ਇੱਥੇ ਜੀ ਆਪਾਂ ਬਾਹਰ ਵੀ ਮਾਰਤਾ ਸੀਗਾ ਪਾਣੀ, ਸੜਕ ਦੇ ਉੱਤੇ ਵੀ ਮਾਰਤਾ ਸੀ ਮੈਂ। ਜਿਹੜੀ ਤੂੜੀ ਤਾੜੀ ਪਈ ਸੀਗੀ, ਮੈਂ ਕਿਹਾ ਚਲੋ ਵੀ ਮੈਂ ਪਾਣੀ ਜਿਹਾ ਮਾਰ ਦਿੰਦੀ ਹਾਂ ਅਤੇ ਦਬ ਜੂਗੀ, ਅੰਦਰ ਨੂੰ ਨਹੀਂ ਆਊਗੀ ਉੜ ਉੜ ਕੇ ਹੈ ਨਾ, ਕਿਉਂਕਿ ਸਾਰੀ ਅੰਦਰ ਨੂੰ ਆਉਂਦੀ ਆ ਉੜ ਉੜ ਕੇ। ਅਤੇ ਚੂਹੀ ਦੀ ਗੱਲ ਕਰਦੇ ਸੀਗੇ, ਮੈਨੂੰ ਤਾਂ ਚੂਹੀਆਂ ਤੋਂ ਸੱਚ ਦੱਸਾਂ ਬਹੁਤ ਡਰ ਲੱਗਦਾ, ਮੈਂ ਬਹੁਤ ਜ਼ਿਆਦਾ ਡਰਦੀ ਹਾਂ। ਮੈਨੂੰ ਤਾਂ ਸਾਰੀ ਰਾਤ ਚੰਗੀ ਤਰ੍ਹਾਂ ਨੀਂਦ ਵੀ ਨਹੀਂ ਆਈ, ਕਿਉਂਕਿ ਦਿਮਾਗ 'ਚ ਇਹੀ ਘੁੰਮੀ ਗਈ ਕਿਤੇ ਬੈੱਡ 'ਤੇ ਨਾ ਆ ਜਾਵੇ, ਬੈੱਡ 'ਤੇ ਨਾ ਆ ਜਾਵੇ। ਇੱਕ ਤਾਂ ਹੈ ਬਿਲਕੁਲ ਛੋਟੀ ਜਿਹੀ ਹੈ, ਛੋਟੀ ਜਿਹੀ, ਦੱਸ ਉਹਨੂੰ ਕਿਵੇਂ ਫੜ ਹੋਊਗਾ ਹੈ ਨਾ, ਇੰਨੀ ਕੁ ਨੂੰ ਬਹੁਤ ਜ਼ਿਆਦਾ ਛੋਟੀ ਜਿਹੀ ਆ। ਬਸ ਜ਼ਿਆਦਾ ਮੈਨੂੰ ਟੈਨਸ਼ਨ ਇਹ ਆ ਕਿਤੇ ਹੋਰ ਨਾ ਉਹਦੇ ਨਾਲ ਦੀਆਂ ਹੋਣ ਹੈ ਨਾ। ਪਰ ਅਵੀਜੋਤ ਕਹਿੰਦਾ, ਨਹੀਂ ਮੰਮਾ, ਇੱਕੋ ਬੜੀ ਆ ਹੈ ਨਾ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਕਿੱਥੋਂ ਆ ਜਾਂਦੀਆਂ ਨੇ ਬਹੁਤ। ਪਹਿਲਾਂ ਇੱਕ ਦਿਨ ਐਡਾ ਬੜਾ ਚੂਹਾ ਵੜ ਗਿਆ ਸੀਗਾ, ਉਹ ਕੱਢਿਆ ਹੈ ਨਾ। ਮਤਲਬ ਕਿ ਮੈਂ ਮੈਨੂੰ ਟੇਕ ਨਹੀਂ ਆਉਂਦੀ ਫਿਰ ਮੈਨੂੰ ਜਿੰਨਾ ਚਿਰ ਮੈਂ ਨਹੀਂ ਕੱਢਦੀ ਹੈਗੀ। ਹੁਣ ਮੈਨੂੰ ਇਹੀ ਹੋਇਆ ਹੋਇਆ ਵੀ ਮੈਂ ਇਹਨੂੰ ਕਿਵੇਂ ਫੜਾਂ ਹੈ ਨਾ, ਮੈਨੂੰ ਡਰ ਬਹੁਤ ਲੱਗਦਾ ਚੂਹੀਆਂ ਤੋਂ। ਅਤੇ ਮੈਂ ਉਹ ਇੱਕ ਤਾਂ ਐਂ ਤਾਂ ਮਿਲਦੀ ਹੈ ਚਿਪਕਣੇ ਵਾਲੀ, ਪਰ ਫਿਰ ਮੈਂ ਕਹਿ ਦਿੰਦੀ ਹਾਂ ਵੀ ਚੱਲ ਕਾਹਨੂੰ ਹੈ ਨਾ ਪਾਪ ਕਰਨਾ ਏ, ਕਿਉਂਕਿ ਉਹਦੇ ਉੱਪਰ ਤਾਂ ਚਿਪਕ ਜਾਂਦੀਆਂ ਨੇ, ਫਿਰ ਬਹੁਤ ਔਖੀਆਂ ਉਤਰਦੀਆਂ ਨਹੀਂ, ਮਰਦੀਆਂ ਹੀ ਨੇ ਵਿਚਾਰੀਆਂ ਫਿਰ ਹੈ ਨਾ, ਲੱਤਾਂ ਲੁੱਤਾਂ ਉਹਨਾਂ ਦੀਆਂ ਟੁੱਟ ਜਾਂਦੀਆਂ ਨੇ। ਅਤੇ ਇੱਥੇ ਜੀ ਆਪਾਂ ਸਾਰਾ ਕਰ ਲਿਆ ਸੀਗਾ ਸਾਫ਼ ਸਫਾਈਆ ਕਰਕੇ ਹੈ ਨਾ, ਅੰਦਰ ਪੋਚਾ ਵੀ ਲਾ ਲਿਆ ਸੀਗਾ, ਮਿੱਠੂ ਨੂੰ ਵੀ ਨਵਾ ਕੇ ਰੱਖਤੇ ਸੀਗੇ। ਇੱਥੇ ਆ ਗਏ ਸੀਗੇ ਸਕੂਲ ਤੋਂ ਬੱਚੇ, ਬੱਚਿਆਂ ਦਾ ਮਤਲਬ ਕਿ ਪੌਣੇ ਤਿੰਨ ਕੁ ਵਜੇ ਆ, ਪੌਣੇ ਕੁ ਤਿੰਨ ਵਜੇ ਆ ਗਏ ਸੀਗੇ, ਤਿੰਨ ਪੌਣੇ ਕੁ ਤਿੰਨ ਦਾ ਟਾਈਮ ਸੀਗਾ। ਕਿਉਂਕਿ ਚੂਰੀ ਮੈਂ ਉਹਨਾਂ ਦੇ ਆਏ ਤੋਂ ਹੀ ਕੁੱਟੀ ਆ। ਮੈਂ ਕਿਹਾ ਜਦੋਂ ਉਹ ਆਏ ਆ ਨਾ, ਫਿਰ ਮੈਂ ਕਿਹਾ ਚਲੋ ਉਦੋਂ ਹੀ ਉਹਨਾਂ ਨੂੰ ਪੁੱਛ ਕੇ ਬਣਾ ਦੂੰਗੀ। ਪਹਿਲਾਂ ਤਾਂ ਮੰਨ ਨਹੀਂ ਸੀ ਰਿਹਾ ਵੀ ਜੋਤ, ਕਹਿੰਦਾ, ਨਹੀਂ ਮੰਮਾ, ਮੈਂ ਨਹੀਂ ਖਾਣੀ ਹੈਗੀ। ਫਿਰ ਮੈਂ ਕਿਹਾ, ਪੁੱਤ ਖਾ ਲਾ, ਵੀ ਮੇਰਾ ਵੀ ਦਿਲ ਕਰਦਾ ਚੂਰੀ ਖਾਣ ਦਾ, ਵੀ ਚੱਲ ਆਪਾਂ ਅੱਜ ਚੂਰੀ ਖਾਂਦੇ ਹਾਂ, ਵੀ ਰੋਜ਼ ਰੋਜ਼ ਕੀ ਕੀ ਖਾਈ ਜਾਈਏ ਹੈ ਨਾ। ਚੱਲ ਫਿਰ ਕਹਿੰਦਾ, ਮੰਮਾ, ਇੱਕ ਰੋਟੀ ਉਹ ਬਣਾ ਕੇ ਦਿਓ, ਵੀ ਮੈਨੂੰ ਵੱਧ ਨਾ ਬਣਾ ਕੇ ਦਿਓ, ਵੀ ਛੋਟੀ ਜਿਹੀ ਬਣਾ ਕੇ ਦਿਓ। ਮੈਂ ਕਿਹਾ ਚੱਲ ਠੀਕ ਆ, ਵੀ ਚੱਲ ਜਿੰਨੀ ਕੁ ਖਾਣੀ ਆ ਉਨੀ ਕੁ ਖਾ ਲਈ ਹੈ ਨਾ। ਅਤੇ ਚੂਰੀ ਕਈ ਭੈਣਾਂ ਤੋਂ ਨਹੀਂ ਬਣਦੀ ਹੈਗੀ, ਕਹਿੰਦੀਆਂ ਨੇ ਵੀ ਸਾਡੇ ਤੋਂ ਬਣਦੀ ਨਹੀਂ। ਦੇਖੋ ਭੈਣੇ, ਮਿਹਨਤ ਕਰਨੀ ਪੈਂਦੀ ਹੈ ਚੂਰੀ ਬਣਾਉਣ ਦੇ ਲਈ, ਚੂਰੀ ਸਾ ਸਭ ਤੋਂ ਬੈਸਟ ਬਣ ਜਾਂਦੀ ਆ ਹੈ ਨਾ। ਚੂਰੀ ਨੂੰ ਬਸ ਥੋੜ੍ਹਾ ਕੁ ਇੰਨਾ ਕੁ ਵੀ ਟਾਈਮ ਦੇਣਾ ਪੈਂਦਾ ਥੋੜ੍ਹਾ ਜਿਹਾ, ਚੂਰੀ ਬਣਾਉਣ ਲੱਗੇ ਹੱਥਾਂ ਦਾ ਥੋੜ੍ਹਾ ਜਿਹਾ ਜ਼ੋਰ ਦਿਖਾਉਣਾ ਪੈਂਦਾ, ਅਤੇ ਚੂਰੀ ਤਾਂ ਆਪਣੀ ਐਨ ਪਰਫੈਕਟ ਬਣ ਜਾਂਦੀ ਹੈ, ਇੰਨੀ ਵਧੀਆ ਬਣਦੀ ਹੈ ਨਾ, ਮਤਲਬ ਕਿ ਇੰਨੀ ਟੇਸਟੀ ਹੈ ਨਾ। ਇੱਕ ਤਾਂ ਗਰਮ ਰੋਟੀ ਹੋਣੀ ਚਾਹੀਦੀ ਹੈ, ਗਰਮ ਗਰਮ ਰੋਟੀ ਹੋਣੀ ਚਾਹੀਦੀ ਆ ਅਤੇ ਵਿੱਚ ਘਿਓ ਐਨ ਪੂਰਾ ਆਪਣਾ ਖੁੱਲ੍ਹੇ ਦਿਲ ਨਾਲ ਵਿੱਚ ਪਾਇਆ ਹੋਇਆ ਹੋਣਾ ਚਾਹੀਦਾ।
ਸ਼ੱਕਰ ਪਾ ਲਓ। ਫਿਰ ਉਸ ਤੋਂ ਬਾਅਦ ਮੈਸ਼ ਕਰੀ ਜਾਓ, ਜਿੰਨਾ ਚਿਰ ਐਨ ਬਰੀਕ ਨਹੀਂ ਹੁੰਦੀ ਉਨਾ ਟਾਈਮ ਮੈਸ਼ ਕਰੀ ਜਾਓ। ਪਰ ਇੱਥੇ ਮੈਂ ਜਲਦੀ ਮਤਲਬ ਕਿ ਹੋ ਗਈ ਸੀਗੀ ਪ੍ਰੋਪਰ ਮੈਂ, ਪਰ ਇਸ ਤੋਂ ਵੀ ਜ਼ਿਆਦਾ ਮੈਸ਼ ਕਰ ਦਿੰਦੀ ਹਾਂ। ਮਤਲਬ ਕਿ ਆਹ ਹੁਣ ਤਾਂ ਬਹੁਤ ਸੋਹਣੀ ਬਣ ਗਈ ਸੀਗੀ। ਮੈਨੂੰ ਇਹ ਸੀ ਬੱਚੇ ਚਲੋ ਵੀ ਸਕੂਲ ਤੋਂ ਆਏ, ਜਲਦੀ ਜਲਦੀ ਉਹਨਾਂ ਨੂੰ ਬਣਾ ਕੇ ਖਵਾ ਦੇਵਾਂ, ਪਰ ਥੋੜ੍ਹਾ ਜਿਹਾ ਹੱਥਾਂ ਦਾ ਜ਼ੋਰ ਚਾਹੀਦਾ ਔਰ ਟਾਈਮ ਚਾਹੀਦਾ ਚੂਰੀ ਬਣਾਉਣ ਦੇ ਲਈ, ਹੈ ਨਾ, ਕਿਉਂਕਿ ਚੂਰੀ ਦਾ ਫਿਰ ਤਾਂ ਹੀ ਬਣਦੀ ਆ। ਦੇਖੋ, ਜੇ ਹੁਣ ਆਪਾਂ ਇੱਕ ਮਿੰਟ 'ਚ ਆਪਾਂ ਹੱਥ ਦੋ ਹੱਥ ਮਾਰਾਂਗੇ, ਆਪਾਂ ਕਹਿ ਦਾਂਗੇ ਵੀ ਚੂਰੀ ਬਣੀ ਨਹੀਂ ਹੈਗੀ, ਉਵੇਂ ਹੀ ਪਈ ਰਹਿੰਦੀ ਆ ਅਲੱਗ ਜੀ, ਹੈ ਨਾ। ਅਤੇ ਉਹ ਤਾਂ ਦੇਖੋ ਜੀ ਮਿਹਨਤ ਆ, ਮਿਹਨਤ ਕਰਨੀ ਪੈਂਦੀ ਹੈ, ਚੂਰੀ ਆਪਣੇ ਆਪ ਵਧੀਆ ਬਣ ਜਾਂਦੀ ਆ। ਤੁਸੀਂ ਮੇਰੀ ਫਸਟ ਵੀਡੀਓ ਜਾ ਕੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਦੀ YouTube 'ਤੇ ਪਾਈ ਹੋਈ ਆ, ਉਹ 'ਚ ਵੀ ਮੈਂ ਚੂਰੀ ਬਣਾਈ ਸੀਗੀ, ਉਹ ਜਾ ਕੇ ਤੁਸੀਂ ਦੇਖ ਸਕਦੇ ਹੋ।
ਲੋਟ ਹੋ ਕੇ ਬੈਠ ਪੁੱਤ, ਪਹਿਲਾਂ ਤਾਂ ਲੋਟ ਹੋ ਕੇ ਬਹਿ ਕੇ ਖਾਈ ਦੀ ਹੁੰਦੀ ਆ। ਮਿੱਠਾ ਠੀਕ ਆ? ਐਨ ਪੂਰੀ ਪਰਫੈਕਟ? ਸਹਿਜ, ਪੂਰੀ ਪਰਫੈਕਟ। ਆ ਜਾਓ ਜੀ, ਤੁਸੀਂ ਵੀ ਖਾ ਲਓ ਚੂਰੀ। ਦੇਸੀ ਘਿਓ ਦੀ ਸ਼ੱਕਰ ਦੀ ਬਣਾਈ ਆਪਾਂ ਨੇ ਚੂਰੀ ਬੱਚਿਆਂ ਦੇ ਲਈ। ਕਹਿੰਦੇ ਮੰਮਾ ਇੱਕ ਇੱਕ ਰੋਟੀ ਦੀ ਉਹ ਬਣਾਇਓ, ਜ਼ਿਆਦਾ ਨਾ ਬਣਾਇਓ। ਫਿਰ ਮੈਂ ਇੱਕ ਇੱਕ ਰੋਟੀ ਦੀ ਉਹ ਬਣਾਈ ਆ। ਲਓ ਜੀ, ਸਹਿਜ ਵੀ ਖਾ ਰਹੀ ਹੈ। ਸਹਿਜ, ਬੈਠ ਕੇ ਖਾ। ਕਿੰਨੀ ਵਾਰ ਕਿਹਾ ਪੈ ਕੇ ਨਹੀਂ ਖਾਈਦਾ। ਟੇਸਟੀ ਆ।
ਬਹੁਤ।
ਅੱਗੇ ਤਾਂ ਇਹਨਾਂ ਨੂੰ ਮੈਂ ਬਹੁਤ ਜ਼ਿਆਦਾ ਬਣਾ ਕੇ ਨਾ, ਅੱਗੇ ਕਿੰਨੀ ਖਾਂਦੇ ਸੀ ਆਪਾਂ।
ਰੋਜ਼।
ਪਹਿਲੀ ਵੀਡੀਓ ਆਪਣੀ YouTube ਤੇ ਜਿਹੜੀ ਆਪਾਂ ਪਾਈ ਸੀਗੀ ਚੂਰੀ ਦੀ, ਉਹ ਪਾਈ ਹੋਈ ਆ ਨਾ। ਸਭ ਤੋਂ ਪਹਿਲਾਂ ਜਿਹੜੀ ਵੀਡੀਓ, ਮਤਲਬ ਕਿ ਉਹ ਵੈਸੇ ਹੀ ਪਾਤੀ ਸੀਗੀ ਸ਼ੌਂਕ ਵੱਲੋਂ। ਮੈਨੂੰ ਉਦੋਂ ਤਾਂ ਮੈਨੂੰ ਬਣਾਉਣਾ ਵੀ ਨਹੀਂ ਸੀ ਆਉਂਦਾ, ਚੈਨਲ ਵਗੈਰਾ ਕੁਛ ਵੀ ਨਹੀਂ ਸੀ ਕਰਨਾ ਉਹਦਾ। ਉਦੋਂ ਸਿਰਫ ਉਈਓ ਪਾਤੀ ਸੀਗੀ ਅਸੀਂ ਵੀ, ਬਸ ਵੀ ਸ਼ੌਂਕ ਵੱਲੋਂ ਹੀ ਪਾਤੀ ਸੀਗੀ ਚੂਰੀ ਕੁੱਟਦਿਆਂ ਦੀ। ਅਤੇ ਤਬੀਅਤ ਮੇਰੀ ਐਸੀ ਵੈਸੀ ਉਹ ਆ ਜੀ ਹਜੇ।
ਮੈਂ ਵੀ ਖਾਊਂਗਾ।
ਉਹ ਲੈ, ਰੀਸ ਬਹੁਤ ਕਰਦਾ ਉਹ ਵੀ। ਇਹ ਤਾਂ ਮੈਂ ਉਹਨਾਂ ਨੂੰ ਪਾਉਣ ਲੱਗੀ ਆ ਮਿੱਠੂ ਉਹਨਾਂ ਨੂੰ।
ਮੈਂ ਖਾਊਂਗਾ ਇੱਕ ਨੇ।
ਮੈਂ ਤਾਂ ਮਿੱਠੂ ਉਹਨਾਂ ਨੂੰ ਪਾਉਣ ਲੱਗੀ ਆ, ਮੈਂ ਕਿਹਾ ਮਿੱਠੂ ਹੋਣੀ ਖਾ ਲੈਣਗੇ ਥੋੜ੍ਹੀ ਜਿਹੀ। ਜ਼ਿਆਦਾ ਮਿੱਠਾ ਤਾਂ ਉਹਨਾਂ ਨੂੰ ਦੇਣਾ ਨਹੀਂ, ਪਰ ਥੋੜ੍ਹੀ ਜਿਹੀ ਖਾ ਲੈਣਗੇ। ਸਹਿਜ ਦੇਖ ਪਾ ਕੇ ਆ, ਸਹਿਜ ਕੌਲੀ 'ਚ ਪਾ ਕੇ ਆਈ ਚੰਗਾ। ਚਲੋ ਜੀ, ਅਸੀਂ ਖਾ ਲਈ। ਮੈਂ ਅਭੀ ਬੈਠ, ਤੈਨੂੰ ਕਿੰਨੀ ਵਾਰ ਕਿਹਾ ਬੈਠ ਕੇ ਖਾਈਦਾ।
ਸੌਰੀ।
ਲੈ ਫੜ ਖਾ, ਇਹ ਜੂਠੀ ਨਹੀਂ ਛੱਡਣੀ ਹੁਣ, ਸਾਰੀ ਖਾ ਲਾ। ਬੈ- ਬੈਠ ਕੇ ਖਾ। ਨਹੀਂ, ਬੈਠ ਕੇ ਖਾ।
ਫਿਨਿਸ਼।
ਹਮ, ਸਹਿਜ ਨੇ ਤਾਂ ਖਾ ਵੀ ਲਈ। ਸਹਿਜ ਨੂੰ ਤਾਂ ਟੇਸਟੀ ਲੱਗਦੀ ਹੈ, ਇਹਦੀ ਅੜ ਜਾਂਦੀ ਹੈ ਚੂਰੀ ਵਗੈਰਾ ਤਾਂ। ਸਹਿਜ ਤਾਂ ਖਾ ਲੈਂਦੀ ਆ। ਚਲੋ ਜੀ, ਫਿਰ ਮਿਲਦੇ ਆ।
ਹਾਂਜੀ, ਇੱਥੇ ਹੋ ਗਿਆ ਸੀਗਾ ਰਾਤ ਦਾ ਟਾਈਮ, ਮੈਨੂੰ ਲੱਗਦਾ ਅੱਠ ਕੁ ਵਜੇ ਦਾ ਟਾਈਮ ਸੀਗਾ, ਅੱਠ ਪੌਣੇ ਕੁ ਅੱਠ ਦਾ ਟਾਈਮ ਸੀਗਾ। ਅਤੇ ਅਸੀਂ ਮੈਂ ਲੈਣ ਗਈ ਸੀਗੀ ਮੈਡੀਸਨ, ਕਿਉਂਕਿ ਮੈਂ ਫਿਰ ਨਹੀਂ ਸੀਗੀ ਠੀਕ ਹੈ ਨਾ, ਹੱਡ ਪੈਰ ਬਹੁਤ ਦਰਦ ਕਰਦੇ ਸੀਗੇ। ਮੈਂ ਕਿਹਾ ਵੀ ਜਿਹੜੇ ਡਾਕਟਰ ਤੋਂ ਮੈਂ ਪਹਿਲਾਂ ਮੈਡੀਸਨ ਖਾਧੀ ਸੀਗੀ ਵੀ ਉੱਥੇ ਤੋਂ ਹੀ ਲੈ ਆਉਂਦੀ ਹਾਂ। ਫਿਰ ਸੈਦ ਪਾਪਾ ਲੈ ਗਏ ਸੀਗੇ ਮੈਨੂੰ, ਅਸੀਂ ਪਰ ਸਕੂਟੀ 'ਤੇ ਹੀ ਗਏ ਸੀਗੇ ਕਿਉਂਕਿ ਗੱਡੀ ਸਾਡੀ ਬਾਹਰ ਗਈ ਹੋਈ ਸੀਗੀ, ਫਿਰ ਸਕੂਟੀ 'ਤੇ ਚਲੇ ਗਏ ਸੀਗੇ ਅਤੇ ਮੈਂ ਬੱਚੇ ਘਰੇ ਰਹਿ ਗਏ ਸੀਗੇ, ਬੱਚਿਆਂ ਨੂੰ ਨਾਲ ਨਹੀਂ ਸੀ ਲੈ ਕੇ ਗਏ।
ਇੱਥੇ ਆ ਗਏ ਸੀਗੇ ਅਸੀਂ ਘਰੇ। ਘਰੇ ਬਸ ਹੁਣ ਮੈਂ ਲੈਣ ਲੱਗੀ ਸੀਗੀ ਮੈਡੀਸਨ, ਮੈਂ ਕਿਹਾ ਚਲੋ ਵੀ ਮੈਡੀਸਨ ਲੈ ਲੈਂਦੇ ਹਾਂ। ਅਤੇ ਇੱਥੇ ਸੈਦ ਦੇ ਪਾਪਾ ਦੇਖ ਰਹੇ ਸੀਗੇ ਮੂਵੀ, ਬੱਚੇ ਦੇਖ ਰਹੇ ਸੀਗੇ ਆਪਣੇ ਪਾਪਾ ਦਾ ਫੋਨ, ਅਤੇ ਮਿੱਠੂ ਪਾਬਲੋ ਆਪਣਾ ਖੇਡ ਰਿਹਾ ਸੀ, ਮਿੱਠੂ ਆਪਣੇ ਪਾਪਾ ਦੇ ਸਿਰ 'ਤੇ ਬੈਠਾ ਸੀਗਾ। ਉਹਦੇ ਤਾਂ ਬਸ ਆਹੀ ਕੰਮ ਨੇ। ਇਹ ਘੱਟ ਜਾਂਦਾ ਆਪਣੇ ਪਾਪਾ ਕੋਲੇ, ਇਹ ਬਸ ਇੱਧਰ ਹੀ ਸ਼ਰਾਰਤਾਂ ਕਰਦਾ ਰਹਿੰਦਾ, ਇੱਧਰ ਮਿੰਟ 'ਚ ਕੋਈ ਨਾ ਕੋਈ ਚੀਜ਼ ਕੁਤਰ ਦਿੰਦਾ ਹੈ ਨਾ। ਇਹ ਬਹੁਤ ਚਲਾਕ ਆ, ਚੀਜ਼ ਖਰਾਬ ਕਰ ਦਿੰਦਾ ਕੋਈ ਨਾ ਕੋਈ। ਅਤੇ ਸੈਦ ਦੇ ਪਾਪਾ ਨੂੰ ਬਸ ਮੂਵੀ ਦਾ ਸ਼ੌਂਕ ਆ, ਪਤਾ ਨਹੀਂ ਕਿਹੜੀਆਂ ਇਹਨਾਂ ਨੂੰ ਇਹੀ ਮੂਵੀਆਂ ਪਸੰਦ ਨੇ ਬਸ, ਜਿਨ੍ਹਾਂ 'ਚ ਲੜਾਈ ਜੀ ਬਹੁਤ ਜ਼ਿਆਦਾ ਹੁੰਦੀ ਹੁੰਦੀ ਆ ਨਾ, ਇੱਦਾਂ ਦੀਆਂ ਮੂਵੀਆਂ ਦੇਖਣੀਆਂ ਪਸੰਦ ਨੇ। ਬਾਕੀ ਜੇ ਤੁਹਾਨੂੰ ਅੱਜ ਦਾ ਵਲੋਗ ਮੇਰਾ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰਾ ਵਲੋਗ ਕਿਵੇਂ ਦਾ ਲੱਗਿਆ ਅਤੇ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਹੈ ਨਾ ਮੇਰਾ ਵਲੋਗ। ਅਤੇ ਬਾਕੀ ਜੀ ਮਿਲਾਂਗੇ ਆਪਾਂ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਓਕੇ ਜੀ, bye bye, good night, take care, sweet dreams, bye bye.